ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮੇਰਾ ਸੈਟਅਪ ਚੇਂਜ ਹੋਇਆ ਪਿਆ ਵਾ। ਤੁਸੀਂ ਦੇਖਦੇ ਹੋਵੋਗੇ ਕਈ ਨਵੇਂ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਤਾਂ ਨਹੀਂ ਪਤਾ ਵੀ ਇਹ ਕਿਹੜਾ ਵਾ ਸੈਟਅਪ, ਤੇ ਜਿਹੜੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਵੀ ਇਹ ਕਿੱਥੋਂ ਦਾ ਤੇ ਕਿਹੜਾ ਸੈਟਅਪ ਆ। ਤੇ ਜੇ ਪਤਾ ਵਾ ਕਿਸੇ ਨੂੰ ਤੇ ਚੱਲਦੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤੇ ਅੱਜ ਆਪਾਂ ਫੇਰ ਲੈ ਕੇ ਆਏ ਬੱਚਿਆਂ ਵਾਸਤੇ ਸਪੈਸ਼ਲ ਵੀਡੀਓ। ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀਗਾ ਵੀ ਛੁੱਟੀਆਂ ਨੇ ਤੇ ਘਰੇ ਬੱਚਿਆਂ ਵਾਸਤੇ ਆਪਾਂ ਸਪੈਸ਼ਲ ਸੀਰੀਜ਼ ਸ਼ੁਰੂ ਕੀਤੀ ਆ ਵੀ ਉਹਨਾਂ ਨੂੰ ਤੁਸੀਂ ਘਰੇ ਚਟਪਟਾ, ਮਿੱਠਾ ਚਾਹੇ ਮਸਾਲੇਦਾਰ ਕੁਝ ਵੀ ਉਹਨਾਂ ਦਾ ਖਾਣ ਨੂੰ ਮਨ ਕਰਦਾ ਤੇ ਉਹਨਾਂ ਨੂੰ ਤੁਸੀਂ ਘਰੇ ਕਿਵੇਂ ਬਣਾ ਕੇ ਦੇਣਾ, ਤੇ ਨਾਲ ਉਹਨਾਂ ਦੀ ਹੈਲਥ ਦਾ ਵੀ ਧਿਆਨ ਰੱਖਣਾ, ਸਿਹਤ ਦਾ ਵੀ ਧਿਆਨ ਰੱਖਣਾ ਕਿ ਉਹ ਕੋਈ ਇਹੋ ਜਿਹੇ ਅਨਨੋਨ ਚੀਜ਼ ਨਾ ਖਾਣ ਜਿਹਦੇ ਨਾਲ ਉਹਨਾਂ ਦੀ ਸਿਹਤ ਖਰਾਬ ਹੋਵੇ। ਜਿਵੇਂ ਤੁਸੀਂ ਮੇਰੀਆਂ ਪਿਛਲੀਆਂ ਸਾਰੀਆਂ ਵੀਡੀਓ ਵੇਖਿਆ ਵੀ ਆਪਾਂ ਬੱਚਿਆਂ ਵਾਸਤੇ ਅੰਮ੍ਰਿਤਸਰੀ ਨਿਊਟਰੀ ਕੁਲਚਾ ਵੀ ਘਰੇ ਬਣਾਇਆ ਵਾ, ਅਰਬੀ ਚਾਂਪ ਵੀ ਘਰੇ ਬਣਾਈ ਆ, ਪੀਜ਼ਾ ਵੀ ਤੁਸੀਂ ਵੇਖਿਆ ਘਰੇ ਆਪਾਂ ਤਿਆਰ ਕੀਤਾ ਵਾ, ਬਰਗਰ ਵਗੈਰਾ ਸਾਰਾ ਕੁਝ ਆਪਾਂ ਬਣਾਇਆ ਵਾ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਇਹ ਸਪੈਸ਼ਲ ਮੱਕੀ ਤੋਂ, ਯਾਨੀ ਕਿ ਜਿਹੜੀਆਂ ਛੱਲੀਆਂ ਨੇ, ਜਿਨ੍ਹਾਂ ਨੂੰ ਕੋਈ ਗੁੱਟਾ ਬੋਲਦਾ ਵਾ, ਇਹ ਛੱਲੀਆਂ ਕੌਰਨ, ਇਹਨਾਂ ਦੀ ਅੱਜ ਆਪਾਂ ਸਪੈਸ਼ਲ ਤਿਆਰ ਕਰਾਂਗੇ ਟਿੱਕੀ। ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੀ ਆ ਤੇ ਇਹਦੀਆਂ ਕਈ ਰੈਸਪੀਆਂ ਬਣਦੀਆਂ ਵੈਸੇ ਛੱਲੀ ਦੇ ਦਾਣਿਆਂ ਦੀਆਂ। ਤੁਸੀਂ ਇਹਦੀ ਚਾਟ ਵੀ ਬਣਾ ਸਕਦੇ ਹੋ, ਇਹਦੇ ਪਕੌੜੇ ਵੀ ਬਣਾ ਸਕਦੇ ਹੋ, ਇਹਦਾ ਜਿਹੜਾ ਡੋਸਾ ਵੀ ਬਣਾ ਸਕਦੇ ਹੋ। ਤੇ ਪਰ ਅੱਜ ਆਪਾਂ ਬਣਾਵਾਂਗੇ ਇਹਦੀ ਇਹ ਟਿੱਕੀ ਤੇ ਇੱਕ ਹੋਰ ਨਾਲ ਰੈਸਪੀ ਬਣਾਵਾਂਗੇ, ਉਹ ਕਿਹੜੀ ਹੈ ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ ਜੇ। ਇਹ ਆਪਾਂ ਚਾਰ ਛੱਲੀਆਂ ਲਈਆਂ ਸੀਗੀਆਂ। ਛੱਲੀਆਂ ਜਿਹੜੀਆਂ ਤੁਹਾਡੀਆਂ ਬਿਲਕੁਲ ਐ ਹਰੀਆਂ ਹੋਣੀਆਂ ਚਾਹੀਦੀਆਂ ਵਾ, ਸੁੱਕੀਆਂ ਚਾਹੇ ਜ਼ਿਆਦੀਆਂ ਪੱਕੀਆਂ ਛੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਜੇ ਜ਼ਿਆਦੀਆਂ ਪੱਕੀਆਂ ਛੱਲੀਆਂ ਹੋਈਆਂ ਤੇ ਤੁਹਾਨੂੰ ਪਹਿਲਾਂ ਇਹਨਾਂ ਨੂੰ ਉਬਾਲਣਾ ਪਊਗਾ, ਜਿਹਦੇ ਨਾਲ ਇਹਦੇ ਜਿਹੜੇ ਅੱਧੇ ਗੁਣ ਨਿਕਲ ਜਾਂਦੇ ਆ। ਪਰ ਆਪਾਂ ਅੱਜ ਇਹ ਹਰੀਆਂ ਹਰੀਆਂ ਛੱਲੀਆਂ ਲੈ ਕੇ ਆਏ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਐ ਤਾਜ਼ੀ ਛੱਲੀ ਆ, ਦੇਖੋ ਐ ਕਰਕੇ ਜਿਹੜੀ ਐ ਨਹੁੰ ਦੇ ਨਾਲ ਹੀ ਟੁੱਟ ਜਾਂਦੀ ਆ। ਇਹ ਜਿਹੜੀ ਛੱਲੀ ਆ ਤੇ ਇਹੋ ਜਿਹੀ ਤੁਸੀਂ ਲੈਣੀ ਹੈ ਸਪੈਸ਼ਲ ਬੱਚਿਆਂ ਵਾਸਤੇ, ਜਦੋਂ ਤੁਸੀਂ ਕੋਈ ਨਾਸ਼ਤਾ ਬਣਾ ਰਹੇ ਹੋ, ਚਾਹੇ ਟਿੱਕੀ ਬਣਾ ਰਹੇ ਹੋ, ਪਕੌੜੇ ਬਣਾ ਰਹੇ ਹੋ, ਪਰਾਂਠੇ ਬਣਾ ਰਹੇ ਹੋ, ਕੁਝ ਵੀ ਤੁਸੀਂ ਬਣਾ ਰਹੇ ਹੋ ਤੇ ਇਦਾਂ ਤਾਜ਼ੀਆਂ ਛੱਲੀਆਂ ਲੈਣੀਆਂ। ਇਹਨਾਂ ਦਾ ਜਿਹੜਾ ਉੱਪਰਲਾ ਛਿਲਕਾ ਵਾ ਉਹਨੂੰ ਆਪਾਂ ਉਤਾਰ ਲੈਂਦੇ ਆ। ਉਤਾਰ ਕੇ ਇਹਨਾਂ ਨੂੰ ਪਹਿਲਾਂ ਇੱਕ ਸਾਈਡ ਤੇ ਸਾਫ਼ ਕਰ ਕਰਕੇ ਰੱਖ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ। ਵਾਸ਼ ਕਰ ਕਰਕੇ ਇਦਾਂ ਆਪਾਂ ਰੱਖ ਦਿੰਦੇ ਸਾਰੀਆਂ। ਤੇ ਹੁਣ ਇਹ ਛੱਲੀਆਂ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਈਆਂ ਤੇ ਇਹਨਾਂ ਦੇ ਹੁਣ ਆਪਾਂ ਜਿਹੜੇ ਦਾਣੇ ਕੱਢਦੇ ਆ। ਇਹਨਾਂ ਨੂੰ ਤੁਸੀਂ ਚਾਹੋ ਤੇ ਇਦਾਂ ਕੱਟ ਵੀ ਸਕਦੇ ਹੋ, ਪਰ ਇਹਨਾਂ ਦੇ ਆਪਾਂ ਜਿਹੜੇ ਆ ਦਾਣੇ ਹੀ ਛਿੱਲਾਂਗੇ, ਕਿਉਂਕਿ ਉਦਾਂ ਅੱਧੀ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਥੋੜਾ ਜਿਹਾ ਇਦਾਂ ਆਪਾਂ ਰਾਹ ਬਣਾ ਲਾਂਗੇ ਨਾ, ਤੇ ਫਿਰ ਜਿਹੜੇ ਇਦਾਂ ਕਰਕੇ ਆਰਾਮ ਨਾਲ ਹੀ ਦਾਣੇ ਨਿਕਲਣ ਲੱਗ ਜਾਣੇ। ਇਦਾਂ ਸਾਰੇ ਦਾਣੇ ਆਪਾਂ ਇਹਨਾਂ ਦੇ ਕੱਢ ਲੈਣੇ।
ਤੇ ਛੱਲੀ ਦੇ ਦਾਣੇ ਜਿਹੜੇ ਆਪਾਂ ਸਾਰੇ ਘੇਰ ਲਏ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਨਾਂ ਨੂੰ ਆਪਾਂ ਇਦਾਂ ਚੌਪਰ ਦੇ ਵਿੱਚ ਪਾ ਕੇ ਤੇ ਥੋੜਾ ਥੋੜਾ ਚੌਪ ਕਰਾਂਗੇ। ਇਹਦਾ ਕਾਰਨ ਚੌਪ ਕਰਨ ਦਾ ਇੱਕ ਤੇ ਇਹ ਆ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਊਗਾ, ਦੂਜੀ ਗੱਲ ਆ ਵੀ ਜਦੋਂ ਸਾਬਤ ਦਾਣੇ ਆਪਾਂ ਪਾ ਦੇਣੇ, ਜੇ ਤੁਸੀਂ ਪਕੌੜੇ ਬਣਾਉਣੇ, ਟਿੱਕੀਆਂ ਬਣਾਉਣੀਆਂ ਨਾ, ਤੇ ਇੱਕ ਵਾਰੀ ਚੌਪ ਜ਼ਰੂਰ ਕਰਿਓ ਜੇ, ਫਿਰ ਨਹੀਂ ਤੇ ਦਾਣੇ ਦੇ ਵਿੱਚ ਨਾ ਜਾ ਕੇ ਤੇਲ 'ਚ ਜਦੋਂ ਜਾਂਦਾ ਤੇ ਉਹ ਫੁੱਲ ਕੇ ਜੇ ਪਟਾਕਾ ਜਿਹਾ ਮਾਰਦਾ। ਹੁਣ ਇਹਨੂੰ ਆਪਾਂ ਚੌਪ ਕਰ ਲੈਣੇ ਥੋੜਾ ਥੋੜਾ।
ਤੇ ਇਹ ਦੇਖੋ, ਸਾਰੇ ਆਪਾਂ ਇਦਾਂ ਦੇ ਚੌਪ ਕਰ ਲੈਣੇ ਆ, ਜ਼ਿਆਦਾ ਵੀ ਬਰੀਕ ਨਹੀਂ ਕਰਨੇ, ਬਸ ਇਦਾਂ ਦੇ ਵੀ ਜਿਹੜੇ ਉਹ ਮੋਟੇ-ਮੋਟੇ ਦਾਣੇ ਆ ਥੋੜੇ ਫਿਸ ਜਾਣ, ਕੁਛ-ਕੁਛ ਵਿੱਚ ਦਾਣੇ ਵੀ ਦਿਸਣ, ਪਰ ਇੰਨਾ ਵੀ ਉਹ ਜਿਹੜੇ ਫਟੇ ਹੋਣ। ਵੀ ਇਹ ਸਾਬਤ ਹੋਇਆ ਨਾ ਤੇ ਜਦੋਂ ਆਪਾਂ ਕੋਈ ਟਿੱਕੀ ਪਕੌੜਾ ਬਣਾਉਂਦੇ ਆ ਤੇ ਤੇਲ ਦੇ ਵਿੱਚ ਜਾ ਕੇ ਜਿਹੜੇ ਇਹ ਫਟ ਜਾਂਦੇ ਆ। ਹੁਣ ਜੇ ਤੁਹਾਡੇ ਕੋਲ ਚੌਪਰ ਨਹੀਂ ਹੈਗਾ ਤੇ ਤੁਸੀਂ ਇਦਾਂ ਦੇਸੀ ਤਰੀਕੇ ਦੇ ਨਾਲ ਇਦਾਂ ਵੀ ਕਰ ਸਕਦੇ ਹੋ, ਕੋਈ ਕੌਲੀ ਗਲਾਸ ਲੈ ਕੇ ਉਹਦੇ ਨਾਲ ਤੁਸੀਂ ਇਹਨਾਂ ਨੂੰ ਥੋੜਾ ਥੋੜਾ ਮੈਸ਼ ਕਰ ਸਕਦੇ ਹੋ, ਨਹੀਂ ਤੇ ਤੁਸੀਂ ਕੂੰਡੇ ਡੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਦੇਖੋ, ਇਹਦੇ ਨਾਲ ਆਸਾਨੀ ਨਾਲ ਹੀ ਮੈਸ਼ ਹੋ ਰਿਹਾ, ਕਿਉਂਕਿ ਜਿਹੜੀ ਆਪਣੀ ਛੱਲੀ ਆ ਉਹ ਕੱਚੀ ਕੱਚੀ ਆ। ਇਦਾਂ ਆਪਾਂ ਸਾਰੇ ਕੌਲੀ ਗਲਾਸ ਕੋਈ ਵੀ ਲੈ ਕੇ ਤੁਸੀਂ ਉਹਦੇ ਨਾਲ ਜਿਹੜੇ ਮੈਸ਼ ਕਰ ਲੈਣੇ। ਤੇ ਹੁਣ ਇਹ ਆਪਾਂ ਸਾਰੇ ਮੈਸ਼ ਕਰ ਲਏ ਆ ਤੇ ਇੱਕ ਡੋਂਗੇ 'ਚ ਕੱਢ ਲਏ ਸੀ। ਤੇ ਇਹ ਵੈਸੇ ਤਾਂ ਬਹੁਤ ਹੈਲਦੀ ਹੁੰਦੇ, ਪਰ ਇਹਦੇ ਵਾਸਤੇ ਫਿਰ ਵੀ ਇਹਨੂੰ ਆਪਾਂ ਹੋਰ ਹੈਲਦੀ ਬਣਾਉਣ ਵਾਸਤੇ ਇਹਦੇ ਵਿੱਚ ਪਾ ਰਹੇ ਹਾਂ ਕੁਝ ਸਬਜ਼ੀਆਂ, ਸ਼ਿਮਲਾ ਮਿਰਚ, ਗਾਜਰ ਤੇ ਪਿਆਜ਼। ਇਹ ਤਿੰਨ ਚੀਜ਼ਾਂ ਆਪਾਂ ਜਿਹੜੀਆਂ ਕੱਟ ਲਈਆਂ ਤੇ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਗਾਜਰ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਤੇ ਨਾਲ ਹੀ ਪਾ ਦਾਂਗੇ ਆਪਾਂ ਪਿਆਜ਼ ਤੇ ਕੁਝ ਕੁਝ ਸਮਾਨ ਜਿਹੜਾ ਮੈਂ ਰੱਖ ਲਿਆ। ਤੇ ਇਹ ਜਿਹੜਾ ਬਾਉਲ ਮੇਰਾ ਛੋਟਾ ਸੀ, ਹੁਣ ਆਪਾਂ ਇਹ ਥਾਲੀ ਦੇ ਵਿੱਚ ਪਾ ਦਿੰਨੇ ਆ ਸਾਰਾ ਖੁੱਲੇ ਭਾਂਡੇ ਦੇ ਵਿੱਚ, ਕਿਉਂਕਿ ਮਟੀਰੀਅਲ ਜਿਹੜਾ ਇਹ ਮਿਕਸ ਨਹੀਂ ਹੋਣਾ, ਇਸ ਕਰਕੇ ਆਪਾਂ ਖੁੱਲੇ ਭਾਂਡੇ 'ਚ ਪਾ ਦਿੰਨੇ। ਤੇ ਦੇਖੋ ਕਿੰਨਾ ਕਲਰਫੁੱਲ ਆ। ਤੇ ਇਹਦੇ ਵਿੱਚ ਇੱਕ ਇਹ ਆਲੂ ਮੈਂ ਕੱਦੂਕਸ਼ ਕਰਕੇ ਪਾ ਰਹੀ ਹਾਂ। ਜੇ ਤੁਹਾਡੇ ਕੋਲ ਉਬਲਿਆ ਹੋਇਆ ਆਲੂ ਹੈਗਾ ਤੇ ਤੁਸੀਂ ਉਹ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਇਹ ਕੱਦੂਕਸ਼ ਕਰਕੇ ਕੱਚਾ ਹੀ ਆਲੂ ਪਾ ਦਿੱਤਾ, ਪਾਣੀ ਦੇ ਵਿੱਚ ਮੈਂ ਕੱਦੂਕਸ਼ ਕਰਕੇ ਰੱਖਿਆ ਸੀ। ਹੁਣ ਇਹ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ ਆ ਤੇ ਇਹਦੇ ਕਲਰ ਦੇਖੋ ਕਿੰਨੇ ਸੋਹਣੇ ਆਏ। ਇਦਾਂ ਤੁਸੀਂ ਪਰੌਂਠੇ ਵੀ ਬਣਾ ਸਕਦੇ ਹੋ, ਬੱਚਿਆਂ ਨੂੰ ਤੁਸੀਂ ਇਦਾਂ ਪਰੌਂਠੇ ਵੀ ਬਣਾ ਕੇ ਦੇ ਸਕਦੇ ਹੋ। ਜੇ ਬੱਚੇ ਤੁਹਾਡੇ ਭੁਰਜੀ ਖਾਂਦੇ ਆ ਤੇ ਇਦਾਂ ਤੁਸੀਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਇਹਨਾਂ ਦੀ ਭੁਰਜੀ ਵੀ ਤਿਆਰ ਕਰਕੇ ਉਹਨਾਂ ਨੂੰ ਦੇ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਵੀ ਪਾਉਣੇ ਆ ਤੇ ਉਸ ਤੋਂ ਪਹਿਲਾਂ ਪਾਵਾਂਗੇ ਇਹ ਦੋ ਚਮਚ ਪਾ ਰਹੇ ਆਪਾਂ ਚੌਲਾਂ ਦਾ ਆਟਾ ਤੇ ਦੋ ਚਮਚ ਇਹਦੇ ਵਿੱਚ ਪਾ ਰਹੇ ਆਪਾਂ ਵੇਸਣ ਇਹਦੀ ਬਾਈਂਡਿੰਗ ਵਾਸਤੇ। ਤੇ ਅੱਗੇ ਜਾ ਕੇ ਵੇਖਾਂਗੇ ਵੀ ਵੇਸਣ ਹੋਰ ਦੀ ਜ਼ਰੂਰਤ ਹੈਗੀ ਹੈ ਕਿ ਨਹੀਂ। ਤੇ ਹੁਣ ਇੱਕ ਚਮਚ ਆਪਾਂ ਪਾ ਰਹੇ ਇਹਦੇ ਵਿੱਚ ਜੀਰਾ, ਇੱਕ ਚਮਚ ਇਹਦੇ ਵਿੱਚ ਪਾ ਰਹੇ ਆਪਾਂ ਗਰਮ ਮਸਾਲਾ ਤੇ ਇੱਕ ਚਮਚ ਆਪਾਂ ਪਾ ਰਹੇ ਲਾਲ ਮਿਰਚ। ਤੁਸੀਂ ਹਰੀ ਵੀ ਪਾ ਸਕਦੇ ਹੋ, ਮੈਂ ਬੱਚਿਆਂ ਕਰਕੇ ਲਾਲ ਮਿਰਚ ਥੋੜੀ ਜਿਹੀ ਪਾ ਰਹੀ ਹਾਂ, ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਮਿਰਚ ਪਾਈ। ਤੇ ਬਾਕੀ ਇਹਦੇ ਵਿੱਚ ਤੁਸੀਂ ਕੁਝ ਵੀ ਆਪਦੇ ਮਨਪਸੰਦ ਮਸਾਲੇ ਪਾ ਸਕਦੇ। ਦੋ ਚਮਚ ਯਾਨੀ ਕਿ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਨਮਕ। ਹੁਣ ਇਹ ਸਾਰੇ ਮਟੀਰੀਅਲ ਨੂੰ ਆਪਾਂ ਕਰ ਦਿੰਦੇ ਹਾਂ ਜੀ ਮਿਕਸ। ਇਹ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਪਹਿਲਾਂ ਪਾਣੀ ਪਾਉਣ ਤੋਂ ਬਿਨਾਂ ਹੀ, ਕਿਉਂਕਿ ਸਬਜ਼ੀਆਂ ਆਪਾਂ ਇਹਦੇ ਵਿੱਚ ਪਾਈਆਂ ਵਾ ਤੇ ਸਬਜ਼ੀਆਂ ਨੇ ਆਲਰੇਡੀ ਆਪਣਾ ਹੀ ਪਾਣੀ ਛੱਡ ਦੇਣਾ ਵਾ।
ਹੁਣ ਇਹਨੂੰ ਸਾਰੇ ਨੂੰ ਮੈਸ਼ ਕਰਕੇ ਆਪਾਂ ਦੋ ਚਮਚ ਹੋਰ ਵੇਸਣ ਪਾ ਲਿਆ ਸੀ ਤੇ ਥੋੜਾ ਜਿਹਾ ਆਪਾਂ ਇਹਦੇ ਉੱਤੇ ਇਦਾਂ ਪਾਣੀ ਜਿਹਾ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀਆਂ ਸਬਜ਼ੀਆਂ ਪਾਈਆਂ ਉਹਨਾਂ ਨੇ ਪਾਣੀ ਛੱਡ ਦੇਣਾ।
ਇੱਦਾਂ ਦੇਖੋ, ਪੂਰਾ ਐ ਇਕੱਠਾ ਹੋ ਜਾਂਦਾ ਮਟੀਰੀਅਲ ਸਾਰਾ। ਤੁਹਾਡੀ ਇੱਛਾ, ਇਹਦੇ ਵਿੱਚ ਤੁਸੀਂ ਉਬਾਲ ਕੇ ਆਲੂ ਪਾਉਣੇ ਆ, ਚਾਹੇ ਉਬਾਲ ਕੇ ਮੱਕੀ ਪਾਉਣੀ ਆ। ਆਪਾਂ ਇਹਦੇ ਵਿੱਚ ਸਾਰਾ ਕੁਝ ਕੱਚਾ ਰੱਖ ਰਹੇ ਹਾਂ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸਾਰੀਆਂ ਕੱਚੀਆਂ ਚੀਜ਼ਾਂ ਦੇ ਜ਼ਿਆਦਾ ਫਾਇਦੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਟਿੱਕੀ ਦੀ ਸ਼ੇਪ ਦਿੰਨੇ। ਹੁਣ ਇਹ ਸਾਰਾ ਮਟੀਰੀਅਲ ਆਪਾਂ ਮਿਕਸ ਕਰ ਲਿਆ ਤੇ ਮੈਂ ਇਦਾਂ ਬਾਉਲ 'ਚ ਫਿਰ ਕੱਢ ਲਿਆ ਸੀ ਇਹਨੂੰ। ਤੇ ਹੁਣ ਆਪਾਂ ਇਦਾਂ ਜਿੰਨਾ ਕੁ ਪਾਰਟ ਲੈਣਾ ਤੁਸੀਂ, ਜਿੰਨੀ ਕੁ ਟਿੱਕੀ ਤਿਆਰ ਕਰਨੀ ਆ, ਇਦਾਂ ਤੁਸੀਂ ਇਹਦੇ ਪਕੌੜੇ ਵੀ ਬਣਾ ਸਕਦੇ ਹੋ, ਪਰ ਅੱਜ ਆਪਾਂ ਸਿਰਫ ਬੱਚਿਆਂ ਨੂੰ ਟਿੱਕੀਆਂ ਬਣਾ ਕੇ ਦੇਣੀਆਂ। ਇਦਾਂ ਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਸਾਰੀਆਂ ਪੱਖੇ ਥੱਲੇ ਬਹਿ ਕੇ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਜਿਵੇਂ ਗਰਮੀ ਆ ਤੇ ਰਸੋਈ 'ਚ ਵੜਨ ਨੂੰ ਜੀ ਨਹੀਂ ਕਰਦਾ। ਇਦਾਂ ਤੁਸੀਂ ਸਾਰਾ ਜਿਹੜਾ ਕੰਮ ਆ ਇਹ ਕੱਟਣ ਵੱਢਣ ਦਾ, ਮਿਕਸ ਕਰਨ ਦਾ ਪੱਖੇ ਥੱਲੇ ਕਰਕੇ ਤੇ ਸਿਰਫ ਇਹਨੂੰ ਫਰਾਈ ਕਰਨ ਜਾਣਾ। ਤੇ ਇਦਾਂ ਆਪਾਂ ਬਣਾ ਬਣਾ ਕੇ ਟਿੱਕੀਆਂ ਰੱਖ ਦਿੰਨੇ। ਇਹ ਹੈਲਦੀ ਦਾ ਹੈਲਦੀ ਨਾਸ਼ਤਾ ਤੇ ਨਾਲੇ ਗਰਮੀ ਦੇ ਵਿੱਚ ਬਹੁਤਾ ਜਾਣ ਦੀ ਜ਼ਰੂਰਤ ਵੀ ਨਹੀਂ ਰਸੋਈ ਦੇ ਵਿੱਚ, ਤੇ ਬੱਚਿਆਂ ਦਾ ਵੀ ਮਨ ਖੁਸ਼ ਤੇ ਢਿੱਡ ਵੀ ਉਹਨਾਂ ਦਾ ਭਰ ਜਾਣਾ ਵਾ। ਜੇਕਰ ਤੁਹਾਡਾ ਮਨ ਨਹੀਂ ਕਰ ਰਿਹਾ ਰੋਟੀ ਬਣਾਉਣ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਤੇ ਪਰ ਬੱਚਿਆਂ ਨੂੰ ਜਿਹੜਾ ਢਿੱਡ ਲੱਗਾ ਵਾ ਤੇ ਆਪਾਂ ਨੂੰ ਵੀ ਦਿਲ ਕਰਦਾ ਹੁੰਦਾ ਵਾ ਵੀ ਆਪਾਂ ਬੱਚਿਆਂ ਨੂੰ ਕੁਛ ਵੰਨ ਸਵੰਨਾ ਬਣਾ ਕੇ ਦੇ ਦਈਏ ਜਦੋਂ ਬੱਚੇ ਘਰ ਦੇ ਵਿੱਚ ਹੈਗੇ। ਤੇ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਇਹ ਸਾਰੀਆਂ ਆਪਾਂ ਇਕੱਠੀਆਂ ਬਣਾ ਕੇ ਰੱਖ ਲੈਂਦੇ ਆ ਤੇ ਫਿਰ ਇੱਕੇ ਵਾਰੀ ਆਪਾਂ ਜਿਹੜੀਆਂ ਫਰਾਈ ਕਰ ਦਾਂਗੇ। ਤੇ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਨਾ, ਇਸ ਕਰਕੇ ਆਪਾਂ ਤਵੇ ਤੇ ਥੋੜਾ ਥੋੜਾ ਤੇਲ ਪਾ ਲੈਂਦੇ। ਤਵਾ ਐਂ ਚੰਗੀ ਤਰ੍ਹਾਂ ਆਪਣਾ ਗਰਮ ਹੋ ਚੁੱਕਾ। ਤੁਸੀਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ। ਤੇ ਹੁਣ ਇੱਦਾਂ ਆਪਾਂ ਟਿੱਕੀ ਇਹਨਾਂ ਦੇ ਵਿੱਚ ਰੱਖੀ ਜਾਵਾਂਗੇ। ਇਹਨੂੰ ਆਪਾਂ ਸ਼ੈਲੋ ਫਰਾਈ ਕਰ ਲਾਂਗੇ। ਸਾਰਾ ਐਂ ਤਵਾ ਘੁਮਾ ਘੁਮਾ ਕੇ ਹੌਲੀ ਹੌਲੀ ਸਾਰੀਆਂ ਟਿੱਕੀਆਂ ਵੱਲ ਤੇਲ ਕਰ ਦੇਣਾ ਆਪਾਂ। ਤੇ ਗੈਸ ਚਾਹੇ ਇੰਡਕਸ਼ਨ ਕੁਝ ਵੀ ਤੁਸੀਂ ਵਰਤ ਰਹੇ ਹੋ ਤੇ ਉਹ ਜਿਹੜਾ ਬਿਲਕੁਲ ਸਲੋ ਰੱਖਣਾ ਇੱਥੇ, ਤਾਂ ਕਿ ਆਪਣੀ ਟਿੱਕੀ ਜਿਹੜੀ ਚੰਗੀ ਤਰ੍ਹਾਂ ਰੜਨੀ ਚਾਹੀਦੀ। ਹੁਣ ਇੱਦਾਂ ਆਪਾਂ ਇਹਨਾਂ ਨੂੰ ਹੌਲੀ ਹੌਲੀ ਜਿਹੜੇ ਇੱਦਾਂ ਥੱਲ ਲਾਂਗੇ। ਦੇਖੋ, ਥੱਲੇ ਐਂ ਚੰਗੀ ਤਰ੍ਹਾਂ ਰੜ ਚੁੱਕੀ ਹੈ ਟਿੱਕੀ। ਤੇ ਆਪਾਂ ਪਹਿਲਾਂ ਪਹਿਲਾਂ ਬਿਲਕੁਲ ਐਂ ਧਿਆਨ ਦੇ ਨਾਲ ਇਹਨਾਂ ਨੂੰ ਥੱਲਣਾ, ਕਿਉਂਕਿ ਟਿੱਕੀ ਆਪਣੀ ਦੇ ਵਿੱਚ ਆਪਾਂ ਇਹਦੇ ਵਾਸਤੇ ਬਾਈਂਡਿੰਗ ਵਾਸਤੇ ਥੋੜਾ ਸਮਾਨ ਪਾਇਆ ਤੇ ਉਹ ਟੁੱਟੇ ਨਾ। ਇਹਦੇ ਵਿੱਚ ਜ਼ਿਆਦਾ ਆਪਾਂ ਵੈਜੀਟੇਬਲ ਤੇ ਮੱਕੀ ਰੱਖੀ ਆ। ਹੁਣ ਆਪਣੀਆਂ ਟਿੱਕੀਆਂ ਜਿਹੜੀਆਂ ਦੋਨੋਂ ਸਾਈਡ ਤੋਂ ਬੜੀਆਂ ਸੋਹਣੀਆਂ ਬਣ ਚੁੱਕੀਆਂ ਨੇ। ਜਿਹੜੀ ਥੋੜੀ ਜਿਹੀ ਕਸਰ ਰਹਿੰਦੀ ਆ, ਉਹ ਆਪਾਂ ਹੌਲੀ ਹੌਲੀ ਇਹਨਾਂ ਨੂੰ ਘੱਟ ਸੇਕ ਤੇ ਪਕਾ ਲੈਂਦੇ। ਤੁਸੀਂ ਡੀਪ ਫਰਾਈ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਦੂਸਰੀ ਤਰ੍ਹਾਂ ਫਰਾਈ ਵੀ ਕਰ ਸਕਦੇ ਹੋ, ਪਰ ਆਪਾਂ ਜਿਹੜੀ ਜਿਵੇਂ ਟਿੱਕੀ ਇਹ ਬਣਦੀ ਜਾਂਦੀ ਹੈ, ਇਹਨੂੰ ਆਪਾਂ ਕੱਢ ਲਾਂਗੇ। ਇਹਨਾਂ ਟਿੱਕੀਆਂ ਨੂੰ ਆਪਾਂ ਕੱਢਦੇ ਜਾਂਦੇ ਇੱਦਾਂ, ਜਿਹੜੀ ਜਿਹੜੀ ਟਿੱਕੀ ਆਪਣੀ ਫਰਾਈ ਹੋ ਚੁੱਕੀ।
ਇਹ ਆਪਾਂ ਸ਼ੈਲੋ ਫਰਾਈ ਕੀਤੀਆਂ ਵਾ ਕਿਉਂਕਿ ਬੱਚਿਆਂ ਦੀ ਹੈਲਥ ਦਾ ਆਪਾਂ ਧਿਆਨ ਰੱਖਣਾ, ਤੇ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ।
ਤੇ ਇਹ ਦੇਖੋ, ਆਪਾਂ ਟਿੱਕੀਆਂ ਜਿਹੜੀਆਂ ਸਾਰੀਆਂ ਕੱਢ ਲਈਆਂ, ਕਿੰਨਾ ਸੋਹਣਾ ਇਹਨਾਂ ਦੇ ਉੱਤੇ ਕਲਰ ਆਇਆ। ਤੇ ਬਾਕੀ ਦੀਆਂ ਜਿਹੜੀਆਂ ਬਚੀਆਂ ਵਾ, ਉਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ। ਤੇ ਆਪਣੀਆਂ ਟਿੱਕੀਆਂ ਜਿਹੜੀਆਂ ਸਾਰੀਆਂ ਫਰਾਈ ਹੋ ਚੁੱਕੀਆਂ, ਤੁਸੀਂ ਦੇਖੋ ਕਿੰਨਾ ਸੋਹਣਾ ਇਹਨਾਂ ਤੇ ਕਲਰ ਆਇਆ ਵਾ। ਵੈਸੇ ਵੀ ਕਲਰਫੁੱਲ ਬਹੁਤ ਜ਼ਿਆਦੀਆਂ ਸੋਹਣੀਆਂ ਲੱਗਣ ਦੀਆਂ। ਤੇ ਕੁਝ ਮੈਂ ਮੱਕੀ ਦੇ ਦਾਣੇ ਰੱਖ ਲਏ ਸੀਗੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਦੋ ਰੈਸਪੀਆਂ ਬਣਾ ਕੇ ਦੱਸਾਂਗੇ, ਚਾਹੇ ਤੁਸੀਂ ਟਿੱਕੀਆਂ ਬਣਾ ਸਕਦੇ ਹੋ ਤੇ ਚਾਹੇ ਇਦਾਂ ਜਿਹੜਾ ਆਪਾਂ ਮੱਕੀ ਦੀ ਚਾਟ ਬਣਾਉਣ ਲੱਗੇ ਆ। ਇਹਦੇ ਵਾਸਤੇ ਆਪਾਂ ਵੈਜੀਟੇਬਲ ਵੀ ਰੱਖ ਲਈ ਸੀਗੀ। ਜਿਹੜੀ ਮੱਕੀ ਦੀ ਚਾਟ ਹੈ, ਬੱਚਿਆਂ ਨੂੰ ਬਹੁਤ ਪਸੰਦ ਆਊਗੀ, ਚਟਪਟੀ ਆਪਾਂ ਬਣਾਵਾਂਗੇ। ਤੇ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਇੰਨੇ ਕੁ ਕੱਪ 'ਚ ਮਿਲਦੇ ਹੁੰਦੇ ਉਹ ਮੱਕੀ ਦੇ ਦਾਣੇ, ਤੇ ਕਿੰਨੇ ਮਹਿੰਗੇ ਮਿਲਦੇ ਹੁੰਦੇ, ਜਿਹਨੂੰ ਸਵੀਟ ਕਾਰਨ ਬੋਲਦੇ ਆ। ਤੇ ਅੱਜ ਉਹ ਆਪਾਂ ਘਰੇ ਤਿਆਰ ਕਰਾਂਗੇ। ਇਹਨੂੰ ਮੱਕੀ ਦੀ ਦਾਣਿਆਂ ਦੀ ਚਾਟ ਵੀ ਬੋਲ ਸਕਦੇ ਹੋ ਤੁਸੀਂ ਤੇ ਸਵੀਟ ਕਾਰਨ ਵੀ ਬੋਲ ਸਕਦੇ ਹੋ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਰੱਖ ਲਿਆ ਲੋਹੇ ਦਾ, ਤੇ ਆਪਾਂ ਪਾਵਾਂਗੇ ਥੋੜਾ ਜਿਹਾ ਤੇਲ, ਜ਼ਿਆਦਾ ਨਹੀਂ ਪਾਉਣਾ। ਤੇ ਇਹਦੇ ਵਿੱਚ ਆਪਾਂ ਜਿੰਨੀਆਂ ਵੈਜੀਟੇਬਲ ਲਈਆਂ, ਗਾਜਰ, ਸ਼ਿਮਲਾ ਮਿਰਚ, ਪਿਆਜ਼, ਇਹ ਸਾਰੇ ਆਪਾਂ ਇਹਦੇ ਵਿੱਚ ਪਾ। ਇਹਨੂੰ ਸਾਰੀ ਵੈਜੀਟੇਬਲ ਨੂੰ ਆਪਾਂ ਥੋੜਾ ਥੋੜਾ ਭੁੰਨ ਲੈਣਾ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਲਾਲ ਕਰਨਾ। ਇਹਨਾਂ ਦਾ ਇਦਾਂ ਆਪਾਂ ਕਲਰ ਜਿਹੜਾ ਉਹ ਬਰਕਰਾਰ ਹੀ ਰੱਖਣਾ ਕਿ ਬੱਚਿਆਂ ਨੂੰ ਦੇਖਣ ਨੂੰ ਕਲਰ ਸੋਹਣਾ ਲੱਗੇ। ਤੁਸੀਂ ਇਹਨੂੰ ਜਿੰਨੀ ਆਪਾਂ ਵੈਜੀਟੇਬਲ ਪਾਏ, ਇਹਨੂੰ ਸਕਿਪ ਕਰਕੇ ਇਕੱਲੇ ਦਾਣਿਆਂ ਦੀ ਵੀ ਬਣਾ ਸਕਦੇ ਹੋ, ਪਰ ਜਿਵੇਂ ਆਪਣਾ ਇੱਕ ਟੀਚਾ ਆਪਾਂ ਲਿਆ ਵਾ ਵੀ ਆਪਾਂ ਬੱਚਿਆਂ ਨੂੰ ਵੈਜੀਟੇਬਲ ਕਿਵੇਂ ਗ੍ਰੀਨ ਖਵਾਉਣੀ ਆ, ਉਹਦੇ ਕਰਕੇ ਆਪਾਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਤੁਸੀਂ ਵੈਜੀਟੇਬਲ ਪਾਓਗੇ ਤੇ ਇਹਦੇ ਵਿੱਚ ਤੁਸੀਂ ਵੈਜੀਟੇਬਲ ਪਾਓਗੇ ਤੇ ਜ਼ਿਆਦਾ ਇਹ ਟੇਸਟੀ ਵੀ ਬਣੂ ਤੇ ਹੈਲਦੀ ਵੀ ਬਣੂ। ਹੁਣ ਆਪਣੀ ਜਿਹੜੀ ਇਹ ਵੈਜੀਟੇਬਲ, ਗਾਜਰ, ਸ਼ਿਮਲਾ ਮਿਰਚ, ਪਿਆਜ਼ ਥੋੜੇ ਥੋੜੇ ਰੋਸਟ ਹੋ ਚੁੱਕੇ ਆ। ਇਹਦੇ ਵਿੱਚ ਆਪਾਂ ਪਾ ਦਾਂਗੇ ਜਿਹੜੇ ਮੱਕੀ ਦੇ ਦਾਣੇ। ਇੱਥੇ ਕਈ ਲੋਕ ਜਿਹੜੇ ਮੱਕੀ ਦੇ ਦਾਣੇ ਆ ਉਬਾਲ ਕੇ ਪਾਉਂਦੇ ਨੇ, ਪਰ ਆਪਾਂ ਇਹਨੂੰ ਉਬਾਲ ਕੇ ਨਹੀਂ ਪਾ ਰਹੇ, ਆਪਾਂ ਇਹਦੇ ਵਿੱਚ ਹੀ ਜਿਹੜਾ ਇਹਨਾਂ ਨੂੰ ਭੁੰਨਾਂਗੇ। ਤੇ ਇਦਾਂ ਆਪਾਂ ਮੱਕੀ ਦੇ ਦਾਣੇ ਵਿੱਚ ਪਾਤੇ ਆ। ਹੁਣ ਕਈ ਲੋਕ ਕਹਿਣਗੇ ਜੀ ਇਹ ਕੱਚੇ ਆ ਜਾਂ ਕੁਛ ਆ। ਆਪਾਂ ਤੁਹਾਨੂੰ ਦੱਸਿਆ ਵੀ ਹੈਲਦੀ ਚੀਜ਼ ਬਣਾਉਣੀ ਆ, ਉਬਾਲ ਕੇ ਇਹਦਾ ਜਿਹੜਾ ਵਾ ਅੱਧਾ ਅਸਰ ਨਿਕਲ ਜਾਂਦਾ। ਹੁਣ ਆਪਾਂ ਥੋੜਾ ਜਿਹਾ ਇੱਥੇ ਪਾਣੀ ਦਾ ਛਿੱਟਾ ਲਾ ਦਾਂਗੇ ਤੇ ਇਹਨੂੰ ਆਪਾਂ ਢੱਕ ਕੇ ਜਿਹੜਾ ਉਹ ਪਕਾ ਲੈਂਦੇ ਆ। ਮੱਕੀ ਦੇ ਦਾਣੇ ਜਿਹੜੇ ਨਰਮ ਹੀ ਆ ਤੇ ਜਲਦੀ ਉਹਨਾਂ ਨੇ ਪੱਕ ਜਾਣਾ। ਇਹਨੂੰ ਆਪਾਂ ਢੱਕ ਕੇ ਰੱਖ ਲੈਂਦੇ ਆ ਥੋੜੀ ਦੇਰ ਵਾਸਤੇ, ਇਹਨੂੰ ਘੱਟ ਸੇਕ ਤੇ ਪੱਕਣ ਦੇਵਾਂਗੇ ਤਾਂ ਕਿ ਜਿਹੜੇ ਮੱਕੀ ਦੇ ਦਾਣੇ ਉਹ ਪੱਕ ਜਾਣ।
ਹੁਣ ਜਿਹੜਾ ਆਪਾਂ ਮੱਕੀ ਦੇ ਦਾਣੇ ਪਾਏ ਸੀਗੇ, ਉਹ ਵੀ ਆਪਣੇ ਚੰਗੀ ਤਰ੍ਹਾਂ ਵਿੱਚ ਭੁੱਜ ਚੁੱਕੇ ਆ। ਤੇ ਹੁਣ ਆਪਾਂ ਪਾ ਦੇਣੇ ਇਹਦੇ ਵਿੱਚ ਮਸਾਲੇ। ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਥੋੜਾ ਜਿਹਾ ਗਰਮ ਮਸਾਲਾ। ਇਹ ਜਿਹੜਾ ਵਾ ਇਹ ਚਾਟ ਮਸਾਲਾ ਘਰੇ ਤਿਆਰ ਕੀਤਾ ਮੰਮੀ ਨੇ, ਨਿੰਬੂ ਵਗੈਰਾ ਸਾਰਾ ਕੁਝ ਪਾ ਕੇ, ਬਹੁਤ ਟੇਸਟੀ ਆ। ਚਮਚੂਰ ਪਾਊਡਰ ਵਗੈਰਾ ਵੀ ਪਾ ਸਕਦੇ ਹੋ, ਪਰ ਆਪਾਂ ਇਹ ਜਿਹੜਾ ਮਸਾਲਾ ਹੀ ਪਾਵਾਂਗੇ। ਇਹਨਾਂ ਥੋੜਾ ਕਲਰ ਤੇ ਭਾਵੇਂ ਚੇਂਜ ਹੋ ਜੇ, ਪਰ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਤੇ ਲਓ ਜੀ, ਆਪਣੀ ਜਿਹੜੀ ਘਰੇ ਚਾਟ ਐਵੇਂ ਪਾਤਾ ਹਨਾ ਮਸਾਲਾ। ਤੇ ਲਓ ਜੀ, ਆਪਣੀ ਇਹ ਜਿਹੜੀ ਮੱਕੀ ਦੀ ਚਾਟ ਬਣ ਕੇ ਰੈਡੀ ਹੋ ਚੁੱਕੀ, ਇਹਨੂੰ ਆਪਾਂ ਕੱਢ ਲੈਨੇ।
ਤੇ ਸਾਰੀ ਆਪਾਂ ਪਲੇਟ ਸਜਾ ਲਈਏ ਜੀ, ਨਾਲ ਚਟਨੀ ਆਪਾਂ ਦੋ ਰੱਖ ਲਈਆਂ ਤੇ ਇਹਦੇ ਉੱਤੇ ਆਪਾਂ ਪਾ ਦੇਣੇ ਥੋੜਾ ਜਿਹਾ ਨਿੰਬੂ ਹੋਰ, ਕਿਉਂਕਿ ਜਿੰਨਾ ਹੀ ਇਹ ਖੱਟਾ ਮਿੱਠਾ ਤਿੱਖਾ ਜਿਹਾ ਹੋਵੇ ਬਹੁਤ ਸਵਾਦ ਲੱਗਦਾ। ਮੱਕੀ ਇਹਦੇ ਵਿੱਚ ਮਿੱਠੀ ਆ ਤੇ ਬਾਕੀ ਆਪਾਂ ਤਿੱਖੇ ਮਸਾਲੇ ਪਾਏ ਤੇ ਉੱਤੇ ਪਾ ਦਿੱਤਾ ਆਪਾਂ ਨਿੰਬੂ। ਤੇ ਲਓ ਜੀ, ਆਪਣੀਆਂ ਦੋਵੇਂ ਰੈਸਪੀਆਂ ਤਿਆਰ ਹੋ ਚੁੱਕੀਆਂ। ਤੁਸੀਂ ਬੱਚਿਆਂ ਨੂੰ ਇਹਨਾਂ ਦੇ ਵਿੱਚ ਕੋਈ ਵੀ ਰੈਸਪੀ ਬਣਾ ਕੇ ਦੇ ਸਕਦੇ ਹੋ। ਇਹ ਵੀ ਬਹੁਤ ਹੈਲਦੀ ਹੈ ਤੇ ਇਹ ਵੀ ਬਹੁਤ ਹੈਲਦੀ ਹੈ, ਕਿਉਂਕਿ ਇਹਨੂੰ ਆਪਾਂ ਸਿਰਫ ਸ਼ੈਲੋ ਫਰਾਈ ਕੀਤਾ, ਨਾਲ ਆਪਾਂ ਇਹ ਮਿੱਠੀ ਚਟਨੀ ਰੱਖੀ ਹੈ ਤੇ ਨਾਲ ਇਹ ਬਣਾਈ ਆਪਾਂ ਹਰੀ ਪੁਦੀਨੇ ਦੀ ਚਟਨੀ, ਨਾਲ ਆਪਾਂ ਬਣਾਈ ਹਰੀ ਅੰਬ ਦੇ ਤੇ ਪੁਦੀਨੇ ਦੀ ਚਟਨੀ। ਤੇ ਇਹ ਆਪਣੀਆਂ ਰੈਸਪੀਆਂ ਤਿਆਰ ਹੋ ਚੁੱਕੀਆਂ। ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਦੋਵਾਂ ਰੈਸਪੀਆਂ ਦੇ ਵਿੱਚੋਂ ਕਿਹੜੀ ਵਧੀਆ ਲੱਗੀ ਤੇ ਕਿਹੜੀ ਤੁਸੀਂ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਓਗੇ। ਤੇ ਆਪਣੀ ਇਹ ਤੇ ਮੱਕੀ ਦੀ ਟਿੱਕੀ ਵੀ ਤੇ ਮੱਕੀ ਦੀ ਚਾਟ ਵੀ ਬਣ ਕੇ ਰੈਡੀ ਹੋ ਚੁੱਕੀ ਆ। ਤੇ ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।